14 ਨੂੰ ਵੀ ਸਵਾਲ ਜਿੱਥੇ ਤੱਥ ਕੀ ਰੱਖੇ ਗਏ ਨੇ ਇਹ ਕਿਹਾ ਜਾ ਰਿਹਾ ਸੀਗਾ ਕਿ ਸੀਸੀਟੀਵੀ ਫੁਟੇਜ ਜਿਹੜੀ ਐਡੀਪੀਸੀ ਨੇ ਸਾਨੂੰ ਨਹੀਂ ਦਿੱਤੀ ਹੈਗੀ ਸਾਨੂੰ ਸੀਸੀਟੀਵੀ ਫੁਟੇਜ ਮਿਲ ਜAVE ਜਿਸ ਦਾ ਪਾਰਟ ਓਵਰ ਇਨਵੈਸਟੀਗੇਸ਼ਨ ਅਸੀਂ ਜੱਜ ਸਾਹਿਬ ਨੂੰ ਰਿਕਵੈਸਟ ਕਰਕੇ 3 ਦਿਨ ਦਾ ਰਿਮਾਂਡ ਹੋਰ ਲਿਆ ਹੈ 14 ਤਰੀਕ ਨੂੰ ਦੁਬਾਰਾ ਪੇਸ਼ ਕਰਾਂਗੇ ਐਸੇ ਬੀਵੀਆਰ ਤੁਹਾਨੂੰ ਸੀਸੀਟੀਵੀ ਨਹੀਂ ਦਿੱਤੀ ਜੀ ਡੀਵੀਆਰ ਨਹੀਂ ਦਿੱਤੀ ਅਸੀਂ ਲੈ ਰਹੇ ਹਾਂ ਜੀ ਲੈ ਰਹੇ ਲੈ ਰਹੇ ਲੈ ਰਹੇ ਇਹਦੀ ਦੋਸ਼ ਲਾ ਕੇ ਸ਼ੌਮੀ ਕੋਟੀ ਸਹਿਯੋਗ ਨਹੀਂ ਕਰਦੀ ਸਪਾਲ ਜੀ ਇੱਕ ਵਾਰ ਫੇਰ ਦੱਸੋ ਮਰ ਕੇ ਦੱਸ ਦਿਓ ਕਿੰਨੇ ਦੇ ਅੰਦਰ ਰਿਮਾਂਡ ਮਿਲੇ ਔਰ ਕਿਸ ਗ੍ਰਾਉਂਡ ਤੇ ਰਿਮਾਂਡ ਪੁਲਿਸ ਨੂੰ ਮੰਗਿਆ ਗਿਆ ਸੀ ਜੱਜ ਸਾਹਿਬ ਨੇ ਦੋਨਾਂ ਤਰ੍ਹਾਂ ਦੇ ਹਾਰਮਨ ਸੁਨੇ ਜੀ ਆਰਬੋਰ ਤੋਂ ਬਾਅਦ ਉਹ ਤਿੰਨ ਦਿਨ ਦਾ ਪੁਲਿਸ ਰਿਮਾਂਡ ਵਾਪਸ ਹੋ ਗਿਆ ਅਸੀਂ ਇਨਵੈਸਟੀਗੇਸ਼ਨ ਅਸੀਂ ਇਨਵੈਸਟੀਗੇਟ ਕਰ ਰਹੇ ਆ ਇਹੋ ਜਿਹੀ ਕੋਈ ਗੱਲ ਹੀ ਨਹੀਂ ਸੀ ਰਿਮਾਂਡ ਦੇ ਵਿੱਚ ਕੀ ਪਤਾ ਲੱਗਾ ਜੀ ਜਿਹੜਾ ਰਿਮਾਂਡ ਮਿਲੇ ਸੀ ਇਹ ਕੋਈ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦਾ ਪਾਰਟ ਹੁੰਦੀਆਂ ਡਿਸਕਲੋਜ਼ ਨਹੀਂ ਕੀਤੀਆਂ ਜਾਂਦੀਆਂ ਕਿਉਂਕਿ ਸੈਸਿਵ ਕੇਸ ਹੈ ਇਹਦੇ ਵਿੱਚ ਤਿੰਨ ਦਿਨ ਦਾ ਮਾਰਡ ਅਸੀਂ ਹੋਰ ਹਾਸਲ ਕੀਤਾ ਤਿੰਨ ਦਿਨ ਦਾ ਮਾਰਡ ਮਿਲਿਆ ਜੀ ਦੁਬਾਰਾ ਇਹ ਆਪੋ ਆਪਣੀ ਆਰਗੂਮੈਂਟ ਰੱਖੇ ਸੀ ਡਿਫੈਂਸ ਨੇ ਵੀ ਤੇ ਪ੍ਰੋਸੀਕਿਊਸ਼ਨ ਨੇ ਵੀ ਦੋਨਾਂ ਤਰ੍ਹਾਂ ਦੀ ਬਹਿਸ ਸੁਣ ਤੋਂ ਬਾਅਦ ਜੱਜ ਸਾਹਿਬ ਨੇ ਜੋ ਉਹਨਾਂ ਨੂੰ ਬੈਟਰ ਲੱਗਿਆ ਤਿੰਨ ਦਿਨ ਦਾ ਪੂਰਾ ਮਾਰਡ ਜਿਹੜਾ ਉਹ ਸਾਨੂੰ ਹੋਰ ਦਿੱਤਾ ਅੱਛਾ ਜੀ ਉਹਦੇ ਵਿੱਚ ਇੱਕ ਐਸਜੀਪੀਸੀ ਕੋਲੋਂ ਸੀਸੀਟੀਵੀ ਵੀ ਮੰਗੀ ਜਾ ਰਹੀ ਉਹਦੀ ਕੀ ਡਿਟੇਲ ਹੈ ਸਹਿਯੋਗ ਨਹੀਂ ਕੀਤਾ ਗਿਆ ਜੀਪੀਸੀ ਉਹ ਲੋਕ ਐਦਾ ਦੀ ਗੱਲ ਵੀ ਸਾਹਮਣੇ ਆਈ ਹੈ ਇਹ ਸਾਨੂੰ ਉਹ ਮਿਲ ਗਈ ਹੈ ਜੀ ਮਿਲ ਤੋ ਉਹਨਾਂ ਸੀ ਉਹਨੂੰ ਇਨਵੈਸਟੀਗੇਟ ਕਰ ਰਹੇ ਆ ਨਹੀਂ ਸਰ ਪਹਿਲੇ ਜਿਹੜਾ ਇੱਕ ਸੋਸ਼ਲ ਕਿਸੇ ਦਾ ਪਾਰਟ ਆਫ ਇਨਵੈਸਟੀਗੇਸ਼ਨ ਨੇ ਜੋ ਹੋਰ ਆਪਾਂ ਇਸ ਤੋਂ ਜ਼ਿਆਦਾ ਡੀਪ ਲੀਨ ਦੇ ਸਾਡੇ ਤੁਹਾਨੂੰ ਸਰ ਕਿੰਨੀ ਗੰਭੀਰ ਹੈ ਮਾਮਲਾ ਜਿਸ ਪਾਵਨਾਵਾਂ ਨਾਲ ਜੁੜਿਆ ਕੋ ਪੁਲਿਸ ਨੇ ਮੈਕਨੀਸ਼ਰ ਕਾਰੀ ਤੇ ਲਗਾਤਾਰ ਉਹਨ ਮੰਨ ਕੇ ਚੱਲੀ ਹੈ ਕਿ 9 ਦਿਨ ਤੋਂ ਜੀ ਹਰ ਪਹਿਲੂ ਤੋਂ ਹੀ ਇਹਦੀ ਜਾਂਚ ਕਰ ਰਹੇ ਆ ਤੇ ਸਾਨੂੰ ਸਾਡੀ ਜਿਹੜੀ ਇਨਵੈਸਟੀਗੇਸ਼ਨ ਗੋਇੰਗ ਆਨ ਆ ਪ੍ਰੋਗਰੈਸ ਦੇ ਵਿੱਚ ਆ ਤੇ ਜੇ ਕੋਈ ਨਵੇਂ ਫੈਕਟਸ ਆਉਣਗੇ ਹੋਰ ਆਉਣਗੇ ਤੁਹਾਨੂੰ ਬਾਅਦ ਜ ਦੱਸ ਦਿੱਤੇ ਜਾਣਗੇ ਤੇ ਇਹਦੇ ਵਿੱਚ 6 ਦਿਨਾਂ ਚ ਕੁਝ ਪ੍ਰਾਪਤੀ ਹੋਈ ਸਰ ਜਿੱਦਾਂ ਲਖੀਮ ਕੌਰ ਖੀਰੀ ਦੀ ਵੀ ਗੱਲ ਆਈ ਸੀ ਕਿ ਉੱਥੇ ਹਥਿਆਰ ਹੋ ਸਕਦੇ ਨੇ ਕੁਝ ਐਦਾ ਦੀ ਗੱਲ ਇਹ ਤਫਤੀਸ਼ ਦਾ ਪਹਿਲੂ ਆ ਜੀ ਇਹ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ ਅੱਛਾ ਕਿਤੇ ਲੈ ਕੇ ਵੀ ਜਾਇਆ ਜਾ ਰਿਹਾ ਹੈ ਸੀਮਾ ਪਾਰ ਦੇ ਕੋਈ ਲੋਕੇਸ਼ਨ ਵੀ ਮੰਨੀ ਹੈ ਤੁਹਾ ਅਦਾਲਤ ਚ ਗਿਆ ਹੈ ਸੀਮਾ ਪਾਰ ਤੋਂ ਕੋਈ ਲੋਕੇਸ਼ਨ ਨਾਲ ਜੁੜਿਆ ਹੈ ਤੁਹਾਨੂੰ ਸੀਸੀਟੀਵੀ ਸੀਮਾ ਪਾਰ ਦੇ ਲੋਕੇਸ਼ਨ ਜੁੜਿਆ ਹੈ ਐਸਜੀਪੀ ਕਿੰਨੀ ਦੇਰ ਹੀ ਆ ਕਿ ਨਹੀਂ ਦੇ ਦੇ ਰਹੀ ਹੈ ਬਿਲਕੁਲ ਦੇ ਤਦੋਂ ਤੱਕ ਉਹ ਪ੍ਰੋਵਾਈਡ ਕਰਾਨਗੇ ਉਹ ਮਿਲ ਗਈ ਹੈ ਜੀ ਸਾਨੂੰ ਅੱਛਾ ਤੁਹਾਨੂੰ ਦੇ ਦਿੱਤੀ ਹੈ ਜੀ ਅੱਜ ਐ ਜੀਪੀਸੀ ਦੇ ਇੱਥੇ ਆਏ ਸੀ ਮੈਨੇਜਰ ਨੇ ਮੈਨੂੰ ਕੋਈ ਨਹੀਂ ਮਿਲਿਆ ਜੀ ਇੱਥੇ ਨਹੀਂ ਪਰ ਫਿਰ ਕੋਰਟ ਚ ਕਿਵੇਂ ਕੋਰਟ ਚ ਨਹੀਂ ਦਿੱਤੇ ਨਹੀਂ ਕੋਰਟ ਦਾ ਆਰਡਰ ਸੀਗਾ ਉਹਨਾਂ ਦੇ ਨਹੀਂ ਉਹਨਾਂ ਹੀ ਨਹੀਂ ਸੀਗਾ ਅੱਛਾ ਕੋਰਟ ਨੇ ਆਰਡਰ ਕੀਤਾ ਹਾਂਜੀ ਠੀਕ ਹੈ ਜੀ ਉਹ ਟੈਲੀਫੋਨ ਯੂਜ਼ ਕਰਦਾ ਹੈ ਉਹਦੇ ਲੋਕੇਸ਼ਨਾਂ ਖਿਮਾਪਾਰ ਤੋਂ ਮਿਲਿਆ ਕੁਝ ਇਹੋ ਜੀ ਗੱਲ ਹੋਈ ਅੰਦਰ ਇਸ ਦਾ ਪਾਰਟ ਆਫ ਇਨਵੈਸਟੀਗੇਸ਼ਨ ਕੋਈ ਚੀਜ਼ਾਂ ਡਿਸਕੋਵਰ ਨਹੀਂ ਕੀਤੀ ਆ ਚਲ ਬਰਾਬਰੀ ਹੋਈ ਆ ਫੋਨ ਦੀ ਸਰ ਫੋਨ ਦੀ ਬਰਾਬਰੀ ਹੋ ਗਈ ਆ ਜੀ ਫੋਨ ਦੀ ਬਰਾਬਰੀ ਹੋ ਗਈ ਆ ਜੀ ਆਸੀਂ ਲੋਕਾਂ ਤੇ ਵੀ ਵਾਈਟ ਕਰਾਵਾਂ ਫੜਾਓ ਅਦਾਲਤ ਦੇ ਵਿੱਚ ਅੱਜ ਜਿਹੜਾ ਉਹਨਾਂ ਨੇ 8 ਦਿਨ ਦਾ ਰਵਾਨ ਮੰਗਿਆ ਸੀਗਾ ਉਹਨਾਂ ਨੇ ਜਿਹੜਾ ਨਾਮ ਆ ਕੋਈ ਡਿਜੀਟਲ ਰਿਕਾਰਡ ਲਗਾਇਆ ਵਾ ਕਾਲ ਡਿਟੇਲਸ ਲਗਾਈਆਂ ਵਾ ਉਹਨਾਂ ਨੇ ਲੋਕੇਸ਼ਨ ਲਗਾਈਆਂ ਵਾ ਕਿ 1 ਦਸੰਬਰ ਨੂੰ ਜਾਂ ਉਸ ਤੋਂ ਪਹਿਲਾਂ ਜਿਹੜਾ ਖੇਮਕਰ ਬਾਰਡਰ ਏਰੀਏ ਤੇ ਜਾਂਦੇ ਰਹੇ ਆ ਔਰ ਬਾਰਡਰ ਏਰੀਏ ਦਾ ਕਰਕੇ ਇਹਨਾਂ ਦੇ ਵੈਪਨ ਜਿਹੜਾ ਵਾ ਉਹ ਪਤਾ ਕਰਨਾ ਹੈਗਾ ਕਿ ਇਹਨਾਂ ਨੇ ਬਾਰਡਰ ਏਰੀਏ ਦੇ ਉੱਪਰ ਕਿਉਂ ਕੀਤਾ ਔਰ ਉਹਨਾਂ ਨੇ ਸਾਨੂੰ ਦੱਸਿਆ ਸਾਡੀ ਦਲੀਲ ਇਹ ਸੀ ਕਿ ਉਹ ਜਿਹੜਾ ਖੇਮ ਕਰਨ ਗਏ ਆ ਉਹ ਕਿਹ ਬਰਸੀ ਤੇ ਗਏ ਆ ਉਹ ਬਰਸੀ ਦੇ ਜਾਂਦੇ ਨੇ ਦਾ ਘਰ ਵੀ ਜਿਹੜਾ ਡੇਰਾ ਬਾਬਾ ਨਾਨਕ ਆ ਉਹ ਬਾਰਡਰ ਏਰੀਆ ਹੈਗਾ ਇਹ ਵੱਖਰੇ ਵੱਖਰੇ ਥਾਵਾਂ ਤੇ ਬਰਸੀਆਂ ਤੇ ਜਾਂਦੇ ਰਹੇ ਨੇ ਕਿ ਇੰਟੈਲੈਕਚੁਅਲ ਪਰਸਨ ਨੇ ਰੈਨਾਉਂਡ ਪਰਸਨੈਲਿਟੀ ਨੇ ਸਿੱਖ ਰੀਲੀ ਜਾਂਦੀ ਔਰ ਇਹਨਾਂ ਨੇ ਕੋ 12 12 ਦੇ ਕਰੀਬ ਜੜੀਆਂ ਬੁੱਕਸ ਵਗੈਰਾ ਲਿਖੀਆਂ ਹੋਈਆਂ ਵਾਂ ਔਰ ਇਹ ਜਿਹੜਾ ਪੂਰਾ ਜਿਹੜਾ ਆਪਣਾ ਐਕਟਿਵ ਜਿਹੜੇ ਸਿੱਖ ਪੋਲਿਟੀਕਲ ਪੰਥ ਕਿਹੜੇ ਨੇ ਐਕਟਿਵਿਸਟ ਹੈਗੇ ਨੇ ਵੱਖੋ ਵੱਖਰੇ ਥਾਂ ਬਰਸੀਆਂ ਤੇ ਜਾਂਦੇ ਨੇ ਇਹ ਸਿਰਫ ਲੰਗਰ ਾਨ ਕਰ ਰਿਆ ਰਮਾਨ ਨੂੰ ਇਹਨਾਂ ਨੇ ਪਿਛਲੀ ਵਾਰ ਲਖੀਮਪੁਰ ਕੀਰੀ ਦਾ ਕਿਹਾ ਸੀਗਾ ਲਖੀਮਪੁਰ ਖੀਰੀ ਬਿਲਕੁਲ ਨਹੀਂ ਲੱਗ ਗਿਆ ਹੁਣ ਇਹਨਾਂ ਨੇ ਕਿਹਾ ਵੀ ਹੁਣ ਉਹ ਮੁੱਕਰ ਗਏ ਆ ਕਿ ਉਹ ਲਖੀਮਪੁਰ ਦੀ ਜੀ ਮੈਂ ਧਿਆਨ ਨਹੀਂ ਲਗਾਏ ਹੁਣ ਇਹਨਾਂ ਨੇ ਨਵਾਂ ਬਹਾਨਾ ਜਿਹੜਾ ਬਾਰਡਰ ਏਰੀਆ ਦਾ ਬਣਾ ਲਿਆ ਹੈਗਾ ਤੇ ਨਾਲ ਕੋ ਡਿਜੀਟਲ ਰਿਕਾਰਡ ਲਾਇਆ ਨਾਲ ਲਾਇਆ ਇਹ ਬੰਦਿਆਂ ਨੂੰ ਉੱਥੇ ਮਿਲੇ ਆ ਜਿਸ ਤਰ੍ਹਾਂ ਪ੍ਰਕਰਮਾਂ ਦੇ ਵਿੱਚ ਮਿਲੇ ਆ ਹੁਣ ਕੋਈ ਇਹ ਧਰਮ ਸਿੰਘ ਦਾ ਨਾਮ ਲੈ ਰਿਹਾ ਜਾਂ ਹੋਰ ਕੁਝ ਨਾਮ ਲੈ ਰਿਹਾ ਉਹ ਜਿਹੜਾ ਜਿਹੜਾ ਹੈਗਾ ਵਾ ਉਹਦੇ ਬੇਸ ਤੇ ਜਿਹੜਾ ਹੈਗਾ ਹੁਣ ਇਹਨਾਂ ਨੇ ਜਿਹੜਾ ਰਿਮਾਂਡ ਜਿਹੜਾ ਵਾ ਉਹ ਲਿਆ ਹੈਗਾ ਵਾ ਸਰ ਅੰਮ੍ਰਿਤਸਰ ਪੁਲਿਸ ਕਹਿ ਰਹੀ ਹੈ ਕਿ ਸੀਸੀਟੀ ਉਹ ਤਾਂ ਦੇਖੋ ਪੁਲਿਸ ਦਾ ਜਿਹੜਾ ਆਪਣਾ ਜਿਹੜੀ ਇਨਵੈਸਟੀਗੇਸ਼ਨ ਦਾ ਜਿਹੜਾ ਮਾਮਲਾ ਹੈਗਾ ਉਹ ਤੇ ਪੁਲਿਸ ਜਾਣੇ ਐਸਜੀਪੀਸੀ ਜਾਣੇ ਪਰ ਇਹ ਜਿਹੜਾ ਬੜੀ ਹੈਰਾਨੀ ਵਾਲੀ ਗੱਲ ਆ ਕਿ ਜਿਹੜੇ ਐਸਜੀਪੀਸੀ ਆ ਜਿਹੜੀ ਆ ਉਹ ਕਿਉਂ ਨਹੀਂ ਜਿਹੜਾ ਆਪਣੀਆਂ ਪੂਰੀਆਂ ਜਿਹੜੀਆਂ ਵੀਡੀਓ ਜਿਹੜੀਆਂ ਦੇ ਰਹੀ ਆ ਔ 4 ਤਰੀਕ ਨੂੰ ਪ੍ਰਕਰਮਾਂ ਦੇ ਵਿੱਚ ਇਹ ਭਿੰਦਰ ਸਿੰਘ ਕਾਮਿਆਸ ਜੀ ਜਿਹੜੇ ਪ੍ਰਧਾਨ ਆ ਉਹਨਾਂ ਨੂੰ ਵੀ ਮਿਲੇ ਆ ਔਰ ਉਹ ਸੀਸੀਟੀਵੀ ਫੁਟੇਜ ਕਿਉਂ ਨਹੀਂ ਦਿੱਤੀ ਜਾ ਰਹੀ ਜੀ ਉਹ ਸੀਸੀਟੀਵੀ ਜਿਹੜੀ ਆ ਉਹ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਤੇ ਕਾਲੀ ਦਲ ਦੇ ਲੀਡਰ ਹੈਗੇ ਆ ਉਹ ਰਿਲੀਜ਼ ਕਰਨ ਤੇ ਪੁਲਿਸ ਜਿਹੜੀ ਆ ਉਹ ਵੀ ਜਿਹੜੀ ਐਸ.ਸੀ.ਪੀ. ਜਿਹੜੀ ਫੁਟੇਜ ਆ ਗਈ ਆ ਉਹ ਵੀ ਰਿਲੀਜ਼ ਕਰੇ ਇਹਦਾ ਮਤਲਬ ਪ੍ਰਕਰਮ ਇਹ ਇੱਕ ਰਨਾਉਂਡ ਪਰਸਨੈਲਿਟੀ ਨੇ ਪ੍ਰਕਰਮਾਂ ਦੇ ਵਿੱਚ ਇਹਨਾਂ ਨੂੰ ਮਿਲੇ ਨੇ ਪਹਿਲਾਂ ਕਹਿੰਦੇ ਸੀਗੇ ਇਹ ਕੋਈ ਐਸ.ਪੀ. ਹਰਪਾ ਰੰਧਾਵਾ ਨੂੰ ਮਿਲੇ ਨੇ ਜਾਂ ਫਿਰ ਇਹਨਾਂ ਨੇ ਕਿਹਾ ਕਿ ਉਹਨਾਂ ਨੂੰ ਮਿਲੇ ਨੇ ਇਹ ਸਰ ਕੇ ਇਹ ਦੋਸ਼ੀਆਂ ਦੀ ਗਿਣਤੀ ਵਧਾ ਰਹੇ ਨੇ ਇਸ ਤਰੀਕੇ ਨਾਲ ਤੇ ਫਿਰ ਇਹ ਹਰਜਿੰਦਰ ਸਿੰਘ ਧਾਮੀ ਨੂੰ ਵੀ ਮਿਲੇ ਨੇ ਤੇ ਹੋਰ ਵੀ ਬڑے ਜਿਹੜੇ ਹੈਗੇ ਉੱਥੋਂ ਦੇ ਜਿਹੜੇ ਆਪਣੇ ਲੀਡਰ ਸਾਹਿਬਾਨ ਨੇ ਜਾਂ ਐਸਜੀਪੀਸੀ ਦੇ ਜਿਹੜੇ ਮੁਲਾਜ਼ਮ ਨੇ ਮੈਂਬਰ ਸਾਹਿਬਾਨ ਨੇ ਸੀਨੀਅਰ ਪੋਸਟਾਂ ਤੇ ਨੇ ਉਹਨਾਂ ਨੂੰ ਵੀ ਮਿਲੇ ਆ ਇਹ ਦਾ ਮਤਲਬ ਕੀ ਉਹ ਵੀ ਸਾਰੀ ਤੋਸ਼ੀ ਹੋ ਗਈ ਜਿਹੜੀਆਂ ਧਰਾਵਾਂ ਲੱਗੀਆਂ ਉਹ ਸਿਰਫ ਪੁਲਿਸ ਦਾ ਪ੍ਰੋਸੀਕਿਊਸ਼ਨ ਵਰਜਨ ਹੀ ਹੈਗਾ ਕਿ ਉਹ ਜਿਹੜਾ ਹੈਗਾ ਵਾ ਗੁੱਥਮ ਗੁੱਠਾ ਦੇ ਵਿੱਚ ਗੋਲੀ ਚੱਲੀ ਤੋ ਭਾਈ ਜਿਹੜੀ ਆ ਮਤਲਬ ਜ ਗੁੱਥਮ ਗੁੱਤਾ ਹੋ ਗਿਆ ਨਾ ਫਾਈਲ ਕਰਨ ਦੀ ਕੋਸ਼ਿਸ਼ ਕੀਤੀ ਇੱਕ ਹਵਾਈ ਫਾਇਰ ਹੋ ਗਿਆ ਪਹਿਲੀ ਗੱਲ ਤਾਂ ਇਹ ਕਿ ਆਫੈਂਸ ਜਿਹੜਾ ਇਹ 109 ਬੀ ਐਨ ਐਸ ਤਾਂ ਬਣਦਾ ਹੀ ਨਹੀਂ ਆ ਜਿਹੜੀ ਪੁਰਾਣੀ ਜਿਹੜੀ ਆਪਣੀ ਆਪਾਂ ਜਿਹਨੂੰ ਕਹਿੰਦੇ 307 ਕਹਿ ਦਿੰਨੇ ਆ ਇਹ ਆਈ ਪੀ ਸੀ ਇੱਕ 336 ਦਾ ਆਫੈਂਸ ਬਣਦਾ ਹੈਗਾ ਵਾ ਔਰ ਇਹ ਜਿਹੜਾ ਹੈਗਾ ਵਾ ਮਤਲਬ ਕੋਈ ਆਫੈਂਸ ਮੇਡ ਆਊਟ ਨਹੀਂ ਹੁੰਦਾ 307 ਦਾ 109 ਬੀ ਐਨ ਐਸ ਦਾ ਇਹ ਖੁਰ ਖੁਦ ਪ੍ਰੋਸੀਕਿਊਸ਼ਨ ਦੀ ਸਟੋਰੀ ਆ ਇਸ ਕਰਕੇ ਇਹ ਕਿ ਆਮ ਰੋਜ਼ ਕਿੰਨੇ ਕੇਸ ਨੂੰ ਦੇਖਸੋ 109 ਬੀ ਐਨ ਐਸ ਨੇ ਸੋ ਇਸ ਕਰਕੇ ਆਮ ਕੇਸ ਆ ਇੱਕ ਪਰ ਉਹਦੇ ਵਿੱਚ ਹੀ ਇੰਨੇ ਦਿਨਾਂ ਦਾ ਰਮਾਨ ਜਿਹੜਾ ਇਹ ਲੈ ਰਹੇ ਔਰ ਇੱਕ ਪਾਸੇ ਬਿਕਰਮ ਬਜੀਠਿਆ ਹਰ ਇੱਕ ਸੀਸੀਟੀਵੀ ਰਿਲੀਜ਼ ਕਰ ਰਹੇ ਹੈ ਔਰ ਪੁਲਿਸ ਨੂੰ ਸੀਸੀਟੀਵੀ ਦਿੱਤੀ ਜਾਣੀ ਜਾ ਰਹੀ ਹੈ ਲੱਗਦਾ ਨਹੀਂ ਕਿ ਸ਼ਰਮਣੀ ਕਮੇਟੀ ਇੱਕ ਵਾਰੀ ਫੇਰ ਆਪਣੀ ਜਿਹੜੀ ਗੂਰਤਾ ਦਿਖਾ ਰਹੀ ਹੈ ਸ਼ਰਮਣੀ ਅਗੜੀ ਦਲ ਦੇ ਨਾਲ ਉਹ ਤੇ ਫਿਰ ਹੈ ਹੀ ਉਹ ਤੇ ਪੁਲਿਸ ਦਾ ਦੇਖੋ ਜੇ ਪੁਲਿਸ ਨੂੰ ਕੋਆਪਰੇਟ ਨਹੀਂ ਕਰ ਰਹੀ ਤਾਂ ਪੁਲਿਸ ਦਾ ਮੈਟਰ ਆ ਇਹਦਾ ਮਤਲਬ ਕਿ ਪੁਲਿਸ ਜਿਹੜੀ ਆ ਉਹਨੂੰ ਇੰਨੀ ਇੰਪੋਰਟੈਂਟ ਹੋ ਗਈ ਕਿ ਉਹਨੂੰ ਐਸਜੀਪੀਸੀ ਜਿਹੜੀ ਆ ਉਹ ਦੇ ਨਹੀਂ ਰਹੀ ਇਸ ਕਰਕੇ ਅਸੀਂ ਕਹਿੰਦੇ ਆ ਵੀ ਉਹ ਸਾਰੀਆਂ ਫੁਟੇਜ ਜਿਹੜੀਆਂ ਮਿਲਣੀਆਂ ਚਾਹੀਦੀਆਂ ਔਰ ਪੁਲਿਸ ਨੂੰ ਜਿਹੜਾ ਆਪਣਾ ਪੂਰਾ ਜਿਹੜਾ ਹੈਗਾ ਵਾ ਉਹ ਕਰਕੇ ਤੇ ਦੇਣਾ ਚਾਹੀਦਾ ਹੈਗਾ ਬਾਕੀ ਇਨਵੈਸਟੀਗੇਸ਼ਨ ਦਾ ਜਿਹੜਾ ਹੈਗਾ ਇਨਵੈਸਟੀਗੇਟਿੰਗ ਏਜੰਸੀ ਆ ਜਿਹੜੀ ਉਹਦੀ ਜ਼ਿੰਮੇਵਾਰੀ ਮੰਦੀ ਆ कि जे ਨਹੀਂ ਦੇ ਰਹੀ ਤੇ ਉਹਨਾਂ ਦੇ ਖਿਲਾਫ ਜਿਹੜੇ ਕਾਨੂੰਨੀ ਜਿਹੜੀਆਂ ਕਾਰਵਾਈ ਕੀਤੀ ਜਾਵੇ ਔਰ ਜਿਹੜਾ ਪ੍ਰੋਸੀਜਰ ਬਣਿਆ ਵਾ ਲੇਆਉਟ ਹੋਇਆ ਵਾ ਉਹਦੇ ਅਕੋਰਡਿੰਗਲੀ ਉਹਨਾਂ ਨੂੰ ਜਿਹੜੀਆਂ ਸੀਸੀਟੀਵੀ ਫੁਟੇਜ ਇਹ ਕਿਸ ਤਰ੍ਹਾਂ ਹੋ ਸਕਦਾ ਵੀ ਕਿਸੇ ਏਜੰਸੀ ਕੋਲ ਜਿਹੜੀਆਂ ਸੀਸੀਟੀਵੀ ਫੁਟੇਜ ਹੋਣ ਤੇ ਉਹ ਦੇਵੇ ਨਾ ਪੁਲਿਸ ਨੂੰ ਪੁਲਿਸ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰੇ ਠੀਕ ਆ ਕਿ ਨਹੀਂ ਪ੍ਰੋਵਾਈਡ ਕਰਦੇ ਠੀਕ ਆ ਹਾਂ ਹਾਂ